ਅਗਲੀ ਖਬਰ ਦੇ ਵੱਲ ਵਧੀਏ ਤੇ ਰੁਖ ਕਰੀਏ ਥਾਈਲੈਂਡ ਦਾ। ਥਾਈਲੈਂਡ ਦੇ ਵਿੱਚ ਜਿਹੜੀ ਪਾਰਲੀਮੈਂਟ ਆ, ਉਹਨਾਂ ਨੇ ਸਾਬਕਾ ਪ੍ਰਧਾਨ ਮੰਤਰੀ ਥਕਸੀਨ ਸ਼ਿਵਨਾ ਸ਼ਿਨਾਵਾਤਰਾ ਦੀ ਸਭ ਤੋਂ ਛੋਟੀ ਧੀ ਪੈਂਤੋਤ ਗਰਾਤਨ ਜਿਹੜੀ ਸ਼ਿਨਵਾਤਰਾ ਹੈ, ਉਹਨੂੰ ਦੇਸ਼ ਦੀ ਨਵੀਂ ਪ੍ਰਧਾਨ ਮੰਤਰੀ ਚੁਣ ਲਿਆ। ਆਪਾਂ ਦੇਖਦੇ ਨੇ ਦੇਖਦੇ ਰਹੇ ਹਾਂ ਲਗਾਤਾਰ ਥਾਈਲੈਂਡ ਦੇ ਜਿਹੜਾ ਇਹ ਸਿਆਸੀ ਸੰਕਟ ਹੈ, ਥਾਈਲੈਂਡ ਦੇ ਵਿੱਚ ਜੋ ਸਿਆਸੀ ਉਥਲ-ਪੁਥਲ ਸੀ, ਉਹਦੇ ਬਾਰੇ ਆਪਾਂ ਲਗਾਤਾਰ ਤੁਹਾਨੂੰ ਜਾਣਕਾਰੀਆਂ ਦਿੰਦੇ ਰਹੇ ਹਾਂ। ਜਿਹੜੀ ਪੈਂਤੋਗ ਤਾਰਨ ਹੈ, ਇਹ ਥਾਈਲੈਂਡ ਦੀ ਕਮਾਂਡ ਸੰਭਾਲਣ ਵਾਲੇ ਸ਼ਿਨਵਾਤਰਾ ਪਰਿਵਾਰ ਦੀ ਤੀਜੀ ਲੀਡਰ ਬਣ ਗਈ ਹੈ, ਕਿਉਂਕਿ ਇਸ ਤੋਂ ਪਹਿਲਾਂ ਉਸ ਦੇ ਪਿਤਾ ਥਕਸੀਨ ਥਕਸੀਨ ਸ਼ਿਨਾਵਾਤਰਾ ਤੇ ਰਿਸ਼ਤੇਦਾਰ ਯਿੰਗਲਕ ਸ਼ਿਨਾਵਾਤਰਾ ਇਸ ਅਹੁਦੇ ਤੇ ਜਿਹੜਾ ਉਹ ਰਹਿ ਚੁੱਕੇ ਨੇ। ਥਕਸੀਨ ਸ਼ਿਨਾਵਾਤਰਾ ਨੂੰ ਜਦੋਂ ਹਟਾਇਆ ਗਿਆ ਸੀ ਤਾਂ ਉਦੋਂ ਤਖਤਾ ਪਲਟ ਹੋਇਆ ਸੀਗਾ, ਫਿਰ ਸੱਤਾ ਤੋਂ ਉਲਾਂਭੇ ਕੀਤਾ ਗਿਆ ਸੀਗਾ ਤੇ ਹੁਣ ਸਭ ਤੋਂ ਛੋਟੀ ਧੀ ਹੈ ਪੈਂਤੋਂਗ ਤਾਰਨ ਸ਼ਿਨਾਵਾਤਰਾ, ਉਹਨੂੰ ਹੁਣ ਦੇਸ਼ ਦੀ ਨਵੀਂ ਪ੍ਰਧਾਨ ਮੰਤਰੀ ਥਾਈਲੈਂਡ ਦੀ ਸੰਸਦ ਨੇ ਚੁਣ ਲਿਆ। ਜੀ।
ਜੀ, ਅਗਲੀ ਖਬਰ ਮੈਂ ਚਲੀਏ। ਅੱਜ ਵਾਸ਼ਿੰਗਟਨ ਪੋਸਟ ਨੇ ਕਾਫੀ ਤਕੜੀ ਜਿਹੜੀ ਰਿਪੋਰਟ ਛਾਪੀ ਆ ਵੀ ਕਿਸ ਤਰ੍ਹਾਂ ਭਾਰਤ ਨੇ ਅਮਰੀਕਾ ਵਾਲਿਆਂ ਨੂੰ ਪ੍ਰੈਸ ਕੀਤਾ ਭਈ ਬੰਗਲਾਦੇਸ਼ ਦੇ ਵਿੱਚ ਜਿਹੜੀ ਹਸੀਨਾ ਦੀ ਸਰਕਾਰ ਆ, ਉਹਦਾ ਕ੍ਰਿਟੀਸਾਈਜ਼ ਨਾ ਕੀਤਾ ਜਾਵੇ ਤੇ ਉਹ ਉਹਦੇ ਤੇ ਜਿਹੜਾ ਆ ਈਜ਼ੀ ਗੋਇੰਗ ਹੀ ਰੱਖਿਆ ਜਾਵੇ। ਕਹਿੰਦੇ ਵੀ ਇੰਡੀਆ ਦੀ ਸਰਕਾਰ ਨੇ ਪੂਰਾ ਲੌਬੀ ਕੀਤਾ ਵਾਸ਼ਿੰਗਟਨ ਦੇ ਵਿੱਚ ਪ੍ਰਾਈਮ ਮਿਨਿਸਟਰ ਸ਼ੇਖ ਹਸੀਨਾ ਦਾ ਕਿਸੇ ਤਰ੍ਹਾਂ ਕ੍ਰਿਟਿਸਿਜ਼ਮ ਨਾ ਕੀਤਾ ਜਾਵੇ। ਇੱਕ ਟਾਈਮ ਦੇ ਉੱਤੇ ਯੂ ਐਸ ਦੀ ਸਰਕਾਰ ਤੇ ਬਾਈਡਨ ਐਡਮਿਨਿਸਟ੍ਰੇਸ਼ਨ ਜੋ ਆ, ਉਹਨਾਂ ਨੇ ਕਾਫੀ ਜ਼ਿਆਦਾ ਕ੍ਰਿਟੀਸਾਈਜ਼ ਕੀਤਾ ਸੀ ਛਿਹੱਤਰ ਸਾਲਾਂ ਦੀ ਹਸੀਨਾ, ਜਿਸ ਨੇ ਹਜ਼ਾਰਾਂ ਹੀ ਲੋਕਾਂ ਨੂੰ ਜਿਹੜੇ ਉਹਦੇ ਵਿਰੋਧੀ ਸੀ ਉਹਨਾਂ ਨੂੰ ਜੇਲ੍ਹਾਂ 'ਚ ਡੱਕਿਆ ਹੋਇਆ ਸੀ। ਪਿਛਲੀ ਵਾਰੀ ਤਾਂ ਇਲੈਕਸ਼ਨ ਦੇ ਵਿੱਚ ਜਿਹੜੀ ਆਪੋਜੀਸ਼ਨ ਆ ਉਹਨਾਂ ਨੇ ਹਿੱਸਾ ਨਹੀਂ ਲਿਆ ਸੀ ਤੇ ਹੁਣ ਤਿੰਨ ਸੌ ਤੋਂ ਵੱਧ ਜਿਹੜੇ ਸਟੂਡੈਂਟ ਮਾਰ ਦਿੱਤੇ ਗਏ ਸੀ। ਇੰਡੀਆ ਵਾਲੇ ਹਮੇਸ਼ਾ ਜਿੱਦਾਂ ਪੂਰੀ ਦੁਨੀਆ ਨੂੰ ਝੂਠ ਬੋਲ ਕੇ ਇਹ ਕਹਿੰਦੇ ਰਹਿੰਦੇ ਆ ਵੀ ਜੀ ਸਿੱਖ ਆ ਉਹ ਅੱਤਵਾਦ ਫੈਲਾ ਰਹੇ ਆ ਬਾਹਰਲੇ ਮੁਲਕਾਂ 'ਚ, ਮੁਸਲਮਾਨ ਆ ਉਹ ਜਿਹੜੇ ਅੱਤਵਾਦ ਫੈਲਾ ਰਹੇ ਹੈਗੇ ਆ। ਸੋ ਵੱਖ-ਵੱਖ ਇਹ ਹਮੇਸ਼ਾ ਹੀ ਇਹਨਾਂ ਨੇ ਜਿਹੜਾ ਝੂਠ ਦਾ ਪਲੰਦਾ ਇਕੱਠਾ ਕਰਕੇ ਬਾਹਰਲੀਆਂ ਸਰਕਾਰਾਂ ਨੂੰ ਦੇਣਾ ਹੁੰਦਾ ਹੈ। ਹਾਲਾਂਕਿ ਅਮਰੀਕਾ ਦੇ ਸਰਕਾਰ ਨੇ ਸੈਂਕਸ਼ਨਸ ਲਾਈਆਂ ਹੋਈਆਂ ਸੀਗੀਆਂ ਬੰਗਲਾਦੇਸ਼ ਦੀ ਪੁਲਿਸ ਦੇ ਕਈ ਹਾਈ ਲੈਵਲ ਆਫੀਸ਼ੀਅਲਸ ਦੇ ਉੱਤੇ ਵੀ ਉਹ ਐਕਸਟਰਾ ਜੁਡੀਸ਼ੀਅਲ ਅਬਡਕਸ਼ਨ ਤੇ ਕਿਲਿੰਗ ਕਰਦੇ ਆ, ਜੋ ਪੰਜਾਬ 'ਚ ਹੁੰਦਾ ਸੀ ਉਹੀ ਕੰਮ ਉਹ ਕਰਦੇ ਸੀ ਵੀ ਚੱਕ ਕੇ ਮਾਰ ਦਿਓ ਜਿਹੜਾ ਆਪੋਜੀਸ਼ਨ ਕਰਦਾ ਹੈਗਾ। ਇਸ ਤੋਂ ਬਿਨਾਂ ਹੋਰ ਬਹੁਤ ਸਾਰੇ ਗਵਰਨਮੈਂਟ ਆਫੀਸ਼ੀਅਲਸ ਦੀਆਂ ਵੀਜ਼ਾ ਰਿਸਟ੍ਰਿਕਸ਼ਨ ਸੀਗੀਆਂ, ਜਿਨ੍ਹਾਂ 'ਚ ਲਾ ਐਨਫੋਰਸਮੈਂਟ ਏਜੰਸੀਜ਼ ਵੀ ਹੈਗੀਆਂ। ਹਿਊਮਨ ਰਾਈਟਸ ਦੇ ਅਬਿਊਜ਼ ਬਹੁਤ ਜ਼ਿਆਦਾ ਹੋ ਰਹੇ ਸੀ। ਵਾਸ਼ਿੰਗਟਨ ਪੋਸਟ ਨੇ ਇਹ ਕਿਹਾ ਵੀ ਆਪੋਜੀਸ਼ਨ ਨੂੰ ਬੰਗਲਾਦੇਸ਼ ਦੇ ਵਿੱਚ, ਵਾਸ਼ਿੰਗਟਨ ਪੋਸਟ ਨੇ ਇਹ ਕਿਹਾ ਵੀ ਭਾਰਤ ਦੀ ਸਰਕਾਰ ਨੇ ਅਮਰੀਕਾ ਦੀ ਸਰਕਾਰ ਨੂੰ ਇਹ ਕਿਹਾ ਵੀ ਬੰਗਲਾਦੇਸ਼ ਦੇ ਵਿੱਚ ਜੇ ਆਪੋਜੀਸ਼ਨ ਨੂੰ ਅਲਾਉ ਕਰ ਦਿੱਤਾ ਪਾਵਰ ਨੂੰ, ਪਾਵਰ ਵਿੱਚ ਆਉਣ ਨੂੰ, ਉਹਦੇ ਨਾਲ ਬੰਗਲਾਦੇਸ਼ ਦੇ ਵਿੱਚ ਇਸਲਾਮਿਸਟ ਗਰੁੱਪ ਦੀ ਬਰੀਡਿੰਗ ਹੋ ਜਾਊਗੀ। ਵੀ ਇੱਕ ਤਰ੍ਹਾਂ ਦੇ ਨਾਲ ਜਿਹੜੇ ਇਸਲਾਮਿਸਟ ਮਿਲੀਟੈਂਟਸ ਆ ਉਹ ਬਹੁਤ ਜ਼ਿਆਦਾ ਉੱਥੇ ਫੈਲਣਗੇ। ਸੋ ਇਹ ਇਹ ਹਮੇਸ਼ਾ ਹੀ ਝੂਠ ਬੋਲਦੇ ਹੈਗੇ ਆ। ਹਾਲਾਂਕਿ ਹੁਣ ਤੁਸੀਂ ਦੇਖਿਆ ਹੀ ਆ ਵੀ ਜਦੋਂ ਓਵਰਥਰੋ ਹੋ ਗਈ ਆ ਸਰਕਾਰ ਅਮਰੀਕਾ ਵਾਲਿਆਂ ਨੇ ਵੀ ਸ਼ੇਖ ਹਸੀਨਾ ਨੂੰ ਜਿਹੜਾ ਬਣਨ ਨਹੀਂ ਦਿੱਤਾ ਇੱਥੇ, ਤੇ ਹੁਣ ਜਿਹੜਾ ਗ੍ਰਾਮੀਣ ਬੈਂਕ ਦਾ ਸੀਈਓ ਆ ਉਸ ਨੂੰ ਉੱਥੇ ਲਾਇਆ ਗਿਆ ਆ, ਜਿਹੜਾ ਨੋਬਲ ਲੌਰੀਏਟ ਹੈਗਾ ਆ, ਪਿਛਲੇ ਦਿਨਾਂ 'ਚ ਹਿੰਦੂ ਮੰਦਿਰ 'ਚ ਵੀ ਗਿਆ ਵੀ ਸਾਡੇ ਕਿਸੇ ਤਰ੍ਹਾਂ ਦੀ ਧਰਮ ਦਾ ਕੋਈ ਰੌਲਾ ਨਹੀਂ ਹੈਗਾ, ਹਨਾ।
ਹੂੰ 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 ਜੀ।
ਸੋ ਸਟੂਡੈਂਟਸ ਉਹਨੂੰ ਲੀਡ ਕਰਨਗੇ। ਸੋ ਸੋ ਸ਼ਰੇਆਮ ਇਹ ਤੋਂ ਲੱਗਦਾ ਹੈ ਵੀ ਜਿਹੜੀ ਭਾਰਤ ਦੀ ਸਰਕਾਰ ਆ ਉਹ ਬੰਗਲਾਦੇਸ਼ ਦੀ ਸਰਕਾਰ ਇੱਕ ਮਿੱਕ ਹੋ ਕੇ ਚੱਲ ਰਹੀ ਸੀ। ਇਸੇ ਕਰਕੇ ਜਿਹੜੇ ਬੰਗਲਾਦੇਸ਼ ਦੇ ਲੋਕ ਆ ਉਹ ਭਾਰਤ ਦੀ ਸਰਕਾਰ ਤੋਂ ਬਹੁਤ ਔਖੇ ਆ। ਔਖੇ ਇਸ ਕਰਕੇ ਵੀ ਆ ਵੀ ਦੇਖੋ, ਇਸ ਜਿਹੜੀ ਲੇਡੀ ਨੇ, ਜਿਹੜੀ ਉੱਥੇ ਦੀ ਪ੍ਰੈਜ਼ੀਡੈਂਟ ਧੱਕੇ ਨਾਲ ਬਣੀ ਰਹੀ ਪ੍ਰਾਈਮ ਮਿਨਿਸਟਰ, ਉਹਨੇ ਤਿੰਨ ਸੌ ਤੋਂ ਵੱਧ ਸਟੂਡੈਂਟ ਮਾਰਤੇ। ਹੁਣ ਇਹਨਾਂ ਨੇ ਭਾਰਤ ਵਾਲਿਆਂ ਨੇ ਉਹਨੂੰ ਆਪਣੇ ਕੋਲ ਰੱਖਿਆ ਹੋਇਆ ਤੇ ਇਹ ਦੀ ਫਿਰ ਡੀਸਟੇਬਲਾਈਜ਼ ਕਰਨ ਦੀ ਕੋਸ਼ਿਸ਼ ਕਰਨਗੇ। ਪਰ ਜਿਹੜੀ ਵਾਸ਼ਿੰਗਟਨ ਪੋਸਟ ਆ, ਇਹਨਾਂ ਦੀ ਵੀ ਦਾਦ ਦੇਣੀ ਬਣਦੀ ਆ ਵੀ ਇਹਨਾਂ ਨੇ ਆਪਣੀ ਹੀ ਸਰਕਾਰ ਦਾ ਪੂਰੀ ਤਰ੍ਹਾਂ ਭਾਂਡਾ ਵੀ ਭੰਨਿਆ ਆ। ਉਹਨਾਂ ਨੇ ਕਿਹਾ ਵੀ ਵਾਸ਼ਿੰਗਟਨ ਪੋਸਟ ਲਿਖਦਾ ਆ ਵੀ ਅਲਟੀਮੇਟਲੀ ਜਿਹੜਾ ਬਾਈਡਨ ਐਡਮਿਨਿਸਟ੍ਰੇਸ਼ਨ ਆ, ਉਹਨਾਂ ਨੇ ਸ਼ੇਖ ਹਸੀਨਾ ਦਾ ਕ੍ਰਿਟਿਸਿਜ਼ਮ ਕਰਨਾ ਉਹ ਇੱਕ ਟਾਈਮ ਦੇ ਉੱਤੇ ਸੌਫਟ ਕਰ ਦਿੱਤਾ, ਘਟਾ ਦਿੱਤਾ ਭਾਰਤ ਦੇ ਕਹਿਣ ਦੇ ਉੱਤੇ।
ਹੂੰ ਹੂੰ
ਇੰਡੀਆ ਜਿਹੜੀ ਪ੍ਰੋ ਅਵਾਮੀ ਲੀਗ ਡਿਪਲੋਮੇਸੀ ਆ, ਇਹ ਯੂ ਐਸ ਏ ਦੇ ਵਿੱਚ ਪੂਰੀ ਤਰ੍ਹਾਂ ਇਸ ਨੇ ਆਪਣਾ ਰੋਲ ਨਿਭਾਇਆ ਹੈਗਾ। ਸੋ ਵਾਸ਼ਿੰਗਟਨ ਪੋਸਟ ਨੇ ਕਾਫੀ ਕਾਫੀ ਵੱਡਾ ਜਿਹੜਾ ਆਰਟੀਕਲ ਆ ਇਹਦੇ ਸੰਬੰਧ ਦੇ ਵਿੱਚ ਛਾਪਿਆ ਹੈਗਾ ਵੀ ਕਿਸ ਤਰ੍ਹਾਂ ਭਾਰਤ ਦੀ ਸਰਕਾਰ ਨੇ ਅਮਰੀਕਾ ਦੀ ਸਰਕਾਰ ਨੂੰ ਇਹ ਕਿਹਾ ਵੀ ਬੰਗਲਾਦੇਸ਼ ਜੋ ਕੁਝ ਹੋ ਰਿਹਾ ਉਹ ਤੇ ਸੌਫਟ ਰਹੋ ਤੇ ਬਾਹਲਾ ਬੋਲੋ ਨਾ, ਸ਼ੇਖ ਹਸੀਨਾ ਸਰਕਾਰ ਨੂੰ ਜਿਹੜਾ ਕਿਸੇ ਤਰ੍ਹਾਂ ਦੇ ਨਾਲ ਕ੍ਰਿਟੀਸਾਈਜ਼ ਨਾ ਕਰੋ, ਉਹ ਉੱਥੇ ਜਿਹੜੇ ਆ ਇਸਲਾਮਿਸਟ ਮਿਲੀਟੈਂਟਸ ਪੈਦਾ ਹੋ ਜਾਣੇ ਆ। ਇੰਟਰਮ ਗਵਰਨਮੈਂਟ ਉੱਥੇ ਬਣੀ ਹੋਈ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਨੋਬਲ ਲੌਰੀਏਟ ਮੁਹੰਮਦ ਯੂਨਸ ਉਹਨਾਂ ਨੇ ਚਾਰਜ ਲਿਆ ਹੋਇਆ। ਹਾਲਾਂਕਿ ਦੂਜੇ ਪਾਸੇ ਮੋਦੀ ਸਾਹਿਬ ਉਹਨਾਂ ਨੇ ਉਹਨੂੰ ਵਧਾਈਆਂ ਵੀ ਦਿੱਤੀਆਂ ਹੈਗੀਆਂ ਬਣਨ ਦੇ ਉੱਤੇ, ਤੇ ਉਹ ਹਮੇਸ਼ਾ ਹੀ ਪਰ ਇੰਡੀਆ ਦੇ ਕ੍ਰਿਟੀਕਲ ਰਹਿੰਦੇ ਆ ਵੀ ਉਹ ਸ਼ੇਖ ਹਸੀਨਾ ਦੀ ਸਪੋਰਟ ਕਰਦੇ ਸੀ, ਕਿਉਂਕਿ ਜਿਹੜਾ ਯੂਨਸ ਆ, ਮੁਹੰਮਦ ਯੂਨਸ, ਜਿਸ ਨੇ ਗ੍ਰਾਮੀਣ ਬੈਂਕ ਸ਼ੁਰੂ ਕੀਤੀ ਸੀ, ਜਿਹਨੂੰ ਨੋਬਲ ਪ੍ਰਾਈਜ਼ ਮਿਲਿਆ ਸੀ, ਉਹ ਫਰਾਂਸ 'ਚ ਰਹਿ ਰਿਹਾ ਸੀ, ਉਹਨੂੰ ਆਪ ਇਨ ਕੱਢਿਆ ਹੋਇਆ ਸੀ ਮੁਲਕ ਤੋਂ ਬਾਹਰ।
ਹੂੰ ਹੂੰ
ਜਿਹੜੇ ਬੰਦੇ ਨੇ ਕੁਛ ਕੁਛ ਪੰਜ ਪੰਜ ਸੌ ਰੁਪਈਆ, ਹਜ਼ਾਰ ਹਜ਼ਾਰ ਰੁਪਈਆ ਦੇ ਕੇ ਜਿਹੜੀਆਂ ਬੰਗਲਾਦੇਸ਼ 'ਚ ਬੀਬੀਆਂ, ਗਰੀਬ ਪਰਿਵਾਰ ਆ, ਉਹਨਾਂ ਨੂੰ ਬਿਜ਼ਨਸ, ਛੋਟੇ ਬਿਜ਼ਨਸ ਸ਼ੁਰੂ ਕਰਨ ਨੂੰ ਕਿਹਾ ਸੀ। ਸੋ ਅੱਜ ਵਾਸ਼ਿੰਗਟਨ ਪੋਸਟ ਨੇ ਇਹ ਕਾਫੀ ਵੱਡੀ ਰਿਪੋਰਟ ਛਾਪੀ ਆ, ਜਿਹੜੇ ਸਰੋਤੇ ਆ ਪੜ੍ਹਿਓ ਜਰੂਰ। India pressed U S to go easy on Hasina before her ouster, officials say.
ਜੀ ਜੀ ਬਿਲਕੁਲ। ਬੰਗਲਾਦੇਸ਼ ਦੀ ਸਾਬਕਾ ਪ੍ਰਧਾਨ ਮੰਤਰੀ ਸ਼ੇਖ ਹਸੀਨਾ ਦੇ ਨਾਲ ਜੁੜੀ ਇੱਕ ਹੋਰ ਖਬਰ ਸਾਂਝੀ ਕਰ ਲਈਏ ਤੇ ਇਹਦੇ ਤੇ ਤੇ ਅਵਾਮੀ ਲੀਗ ਦੇ ਜਨਰਲ ਸਕੱਤਰ ਉਬੈਦੁਲ ਕਾਦਰ ਦੇ ਖਿਲਾਫ ਹੁਣ ਇੱਕ ਅਧਿਆਪਕ ਦਾ ਕਤਲ ਦਾ ਮਾਮਲਾ ਦਰਜ ਕੀਤਾ ਗਿਆ। ਇੱਕ ਰਿਪੋਰਟ ਦੇ ਵਿੱਚ ਡੇਲੀ ਸਟਾਰ ਨੇ ਇਹ ਜਾਣਕਾਰੀ ਦਿੱਤੀ ਹੈ। ਰਿਪੋਰਟ ਦੇ ਦਾਅਵਾ ਕੀਤਾ ਕਿ ਪਾਲੇਕੰਡਾ ਦੇ ਪੈਂਤੀ ਸਾਲਾ ਅਧਿਆਪਕ ਸਲੀਮ ਹੁਸੈਨ ਦੇ ਕਤਲ ਦੇ ਮਾਮਲੇ ਦੇ ਵਿੱਚ ਬਗੂੜਾ ਸਦਰ ਥਾਣੇ ਦੇ ਵਿੱਚ ਹਸੀਨਾ ਤੇ ਕਾਦਰ ਸਮੇਤ ਅਵਾਮੀ ਲੀਗ ਦੇ ਨੜਿਨਵੇਂ ਜਿਹੜੇ ਲੀਡਰ ਨੇ ਉਹਨਾਂ ਦੇ ਤੇ ਵਰਕਰਾਂ ਦੇ ਨਾਂ ਸ਼ਾਮਲ ਨੇ। ਇੱਥੇ ਦੱਸਿਆ ਗਿਆ ਕਿ ਚਾਰ ਅਗਸਤ ਦੀ ਗੱਲ ਹੈ, ਜਦੋਂ ਮ੍ਰਿਤਕ ਦੇ ਪਿਤਾ ਸਿਕੰਦਰ ਹੁਸੈਨ ਨੇ ਘਟਨਾ ਦੀ ਰਿਪੋਰਟ ਦਰਜ ਕਰਵਾਈ ਸੀ ਤੇ ਉਹਨੇ ਕਿਹਾ ਸੀਗਾ ਕਿ ਸਲੀਮ ਨੇ ਚਾਰ ਅਗਸਤ ਨੂੰ ਬਗੂੜਾ ਦੇ ਸਤਮਾਥਾ ਇਲਾਕੇ ਦੇ ਵਿੱਚ ਵਿਦਿਆਰਥੀਆਂ ਦੀ ਅਗਵਾਈ ਵਾਲੇ ਰੋਸ ਮੁਜ਼ਾਹਰੇ ਦੇ ਵਿੱਚ ਹਿੱਸਾ ਲਿਆ ਸੀਗਾ। ਇਸੇ ਦੌਰਾਨ ਅਵਾਮੀ ਲੀਗ ਦੇ ਆਗੂਆਂ ਤੇ ਵਰਕਰਾਂ ਨੇ ਪ੍ਰਦਰਸ਼ਨਕਾਰੀਆਂ ਤੇ ਹਮਲਾ ਕਰ ਦਿੱਤਾ ਸੀਗਾ ਤੇ ਇਸੇ ਹਮਲੇ ਦੇ ਵਿੱਚ ਜਿਹੜਾ ਸਲੀਮ ਹੁਸੈਨ ਆ, ਉਹਦਾ ਕਤਲ ਕਰ ਦਿੱਤਾ ਗਿਆ ਸੀਗਾ ਤੇਜ਼ਧਾਰ ਹਥਿਆਰਾਂ ਦੇ ਨਾਲ। ਰਿਪੋਰਟ ਦੇ ਮੁਤਾਬਕ ਸਲੀਮ ਦੇ ਭਰਾ ਉਜਲ ਹੁਸੈਨ ਨੇ ਵੀ ਦੋਸ਼ ਲਾਇਆ ਕਿ ਅਵਾਮੀ ਲੀਗ ਦੇ ਵਰਕਰਾਂ ਨੇ ਹਸੀਨਾ ਤੇ ਕਾਦਰ ਦੇ ਹੁਕਮਾਂ ਤੋਂ ਬਾਅਦ ਉਹਦੇ ਭਰਾ ਦਾ ਕਤਲ ਕੀਤਾ ਸੀ। ਪ੍ਰਧਾਨ ਮੰਤਰੀ ਜਿਹੜੀ ਕਿ ਬੇਦਖਲ ਹੈ, ਇਸ ਤੋਂ ਪਹਿਲਾਂ ਉਸ ਨੂੰ ਇੱਕ ਰਾਜਧਾਨੀ ਢਾਕਾ ਦੇ ਮੁਹੰਮਦਪੁਰ ਇਲਾਕੇ ਦੇ ਵਿੱਚ ਵੀ ਇੱਕ ਕਤਲ ਹੋਇਆ ਸੀਗਾ, ਜਿਸ ਕਤਲ ਕੇਸ ਦੇ ਵਿੱਚ ਐਫ ਆਈ ਆਰ ਦਰਜ ਕੀਤੀ ਗਈ ਸੀ, ਜਿੱਥੇ ਉੱਨੀ ਜੁਲਾਈ ਨੂੰ ਪੁਲਿਸ ਗੋਲੀਬਾਰੀ ਦੇ ਵਿੱਚ ਇੱਕ ਕਰਿਆਨੇ ਦਾ ਕਾਰੋਬਾਰੀ ਮਾਰਿਆ ਗਿਆ ਸੀਗਾ ਤੇ ਉਸ ਮਾਮਲੇ ਦੇ ਵਿੱਚ ਵੀ ਹੁਣ ਜਿਹੜੀ ਇਹ ਬੇਦਖਲ ਪ੍ਰਧਾਨ ਮੰਤਰੀ ਹੈ ਸ਼ੇਖ ਹਸੀਨਾ, ਉਹਦਾ ਨਾਂ ਜਿਹੜਾ ਉਹ ਸ਼ਾਮਲ ਕਰ ਲਿਆ ਗਿਆ ਜੀ।